ਤੁਸੀਂ ਤੁਹਾਡੀ ਜਿਹੜੀ ਪੁਰਾਣੇ ਗੀਤਾਂ ਦੀ ਰਾਇਲਟੀ ਹੈ, ਉੱਥੇ ਫਸੀ ਪਈ ਹੈ ਇੱਕ ਜਗ੍ਹਾ ਤੇ, ਉਹਦੇ ਵਾਸਤੇ ਅਵੇਅਰਨੈਸ ਕੈਂਪ ਹੈ ਇਹ। ਮਤਲਬ ਅਸੀਂ ਉਹਨਾਂ ਦੇ ਉਹ ਨਹੀਂ ਕਰ ਰਹੇ ਕਿ ਏਜੰਟ ਨਹੀਂ ਹੈਗੇ ਜਾਂ ਉਹਨਾਂ ਵੱਲੋਂ ਸਪਾਂਸਰ ਨਹੀਂ, ਕਿਤੇ ਕੁਝ ਨਹੀਂ ਹੈ। ਤੇ ਦੂਸਰਾ ਮੈਂ ਹੋਰ ਕਲੀਅਰ ਕਰ ਦੇਵਾਂ ਕਿ ਅਸੀਂ ਉੱਥੇ ਹਰ ਤਰ੍ਹਾਂ ਦੇ ਗੀਤਕਾਰ ਨੂੰ ਅਵੇਅਰ ਕਰਾਂਗੇ। ਮੈਂਬਰ ਬਣਨਾ ਨਾ ਬਣਨਾ ਉਹਦੀ ਮਰਜ਼ੀ ਹੈ। ਤੇ ਦੂਸਰਾ ਕੋਈ ਪੈਰਲਲ ਸੰਸਥਾ ਕੋਈ ਹੋਵੇ ਉਹਦੀ ਮਰਜ਼ੀ, ਕਿਤੇ ਕੋਈ ਫੰਡ ਪਰਚੀ ਨਹੀਂ ਹੈਗੀ ਉੱਥੇ ਕੋਈ। ਇੱਕ ਅਨੋਖਾ ਟਾਈਟਲ ਹੈ ਮੇਲਾ ਗੀਤਕਾਰਾਂ ਦਾ। ਹਰ ਬੰਦਾ ਅਚੰਭੇ ਨਾਲ ਪੁੱਛਦਾ ਕਿ ਇਹ ਹੈ ਕੀ ਚੀਜ਼? ਤਾਂ ਮੇਲਾ ਗੀਤਕਾਰਾਂ ਦਾ ਇੱਕ ਟਾਈਟਲ ਹੈ, ਪਰ ਮੇਲਾ ਗੀਤਕਾਰਾਂ ਦੇ ਥੱਲੇ ਕੀ ਕੀ ਚੀਜ਼ਾਂ ਦੀ ਲੋੜ ਹੈ, ਉਹ ਅਸੀਂ ਵਿਸਤਾਰ ਵਾਈਜ਼ ਸਾਰੇ ਜਿੰਨੇ ਇਹ ਬੈਠੇ ਆਂਗੇ, ਬੋਰਡ ਦੇ ਉੱਤੇ ਬੈਠੇ ਹਾਂ, ਇਹ ਗੱਲ ਕਰਕੇ ਦੱਸਾਂਗੇ। ਤਾਂ ਮੈਂ ਛੋਟਾ ਜਿਹਾ ਬਰੀਫ ਕਰ ਦੇਵਾਂ ਕਿ ਕਾਫੀ ਸਮਾਂ ਪਹਿਲਾਂ ਆਪਾਂ ਸੁਣਦੇ ਹੁੰਦੇ ਜੀ ਗਨ ਕਲਚਰ ਦੇ ਗਾਣੇ, ਆਪਾਂ ਕਹਿੰਦੇ ਨਸ਼ਿਆਂ ਦੇ ਗਾਣੇ, ਆਪਾਂ ਕਹਿੰਦੇ ਸਾਡੇ ਮਿਆਰ ਤੋਂ ਡਿੱਗੇ ਗਾਣੇ। ਉਹ ਇੱਕ ਮੁਹਿੰਮ ਚਲਾਈ ਸੀ ਸਾਡੀ ਇਸੇ ਸੰਸਥਾ, ਦੋਨੇ ਸੰਸਥਾਵਾਂ ਨੇ ਮਿਲ ਕੇ। ਤਾਂ ਸਰਕਾਰਾਂ ਨੂੰ ਮਜਬੂਰ ਹੋਣਾ ਪੈ ਗਿਆ ਸੀ ਉਹੋ ਜਿਹੇ ਗਾਣੇ ਤੇ ਪਾਬੰਦੀ ਲਾਉਣ ਨੂੰ। ਤੇ ਪਿਛਲੀ ਸਰਕਾਰ ਵੇਲੇ ਕਾਫੀ ਮੁਹਿੰਮ ਤੇਜ਼ ਹੋਈ ਸੀ, ਤਾਂ ਉਦੋਂ ਇੱਕ ਕਮਿਸ਼ਨ ਵੀ ਬਣਨ ਲੱਗਿਆ ਸੀ, ਪਰੰਤੂ ਇਸ ਸਰਕਾਰ ਨੇ ਆ ਕੇ ਉਹਦੇ ਉੱਤੇ ਹੋਰ ਥੋੜ੍ਹਾ ਮੋਟਾ ਰੋਕ ਲਾਈ ਹੈ। ਹਾਲੇ ਵੀ ਬਹੁਤ ਲੋੜ ਹੈ ਇਸ ਤੇ ਕੰਮ ਕਰਨ ਦੀ। ਜਦੋਂ ਅਸੀਂ ਉਸ ਕੰਮ ਤੇ ਕੰਮ ਕਰ ਰਹੇ ਸੀ ਤਾਂ ਉਦੋਂ ਸਾਨੂੰ ਪਤਾ ਲੱਗਿਆ ਕਿ ਯਾਰ ਜਿਹੜਾ Punjab ਦਾ ਪੈਸਾ ਹੈ, Punjab ਦਾ ਪੈਸਾ ਇੱਕ ਸ਼ੌਂਕ ਦੇ ਬਹਾਨੇ ਮਤਲਬ ਇੰਨੀ ਜਗ੍ਹਾ ਖਰਾਬ ਹੋ ਰਿਹਾ ਕਿ ਬੰਦੇ 25,000 ਇੱਕ ਦਾ ਹੁੰਦਾ, 25 ਦੂਜੇ ਦਾ ਹੁੰਦਾ, 25 ਤੀਜੇ ਦਾ ਹੁੰਦਾ। ਉਹ ਚੱਕ ਕੇ ਗਾਣਾ ਬਣਾਉਂਦੇ ਨੇ, YouTube ਜਾਂ ਕਿਸੇ ਹੋਰ ਚੈਨਲ ਤੇ ਚੜ੍ਹਾ ਦਿੰਦੇ ਨੇ, ਕੋਈ ਆਊਟਪੁੱਟ ਨਹੀਂ। ਮਤਲਬ ਇੱਕ ਹੋਰ ਤਰ੍ਹਾਂ ਦਾ ਸੁਪਨਾ ਪਾਲੀ ਫਿਰਦੀ ਹੈ ਸਾਡੀ ਪੰਜਾਬੀਅਤ। ਤਾਂ ਉਹਨੂੰ ਅਸੀਂ ਹੰਭਲਾ ਮਾਰ ਕੇ ਉਹਨੂੰ ਸਮਝਾਉਣ ਵਾਸਤੇ ਅਸੀਂ ਇੱਕ ਨਵਾਂ ਪ੍ਰੋਗਰਾਮ ਲਿਖਿਆ। ਉਦੋਂ ਵੀ ਸਾਡੀ ਸਾਰੀ ਇਹੀ ਟੀਮ ਨਾਲ ਸੀ, ਸੰਦੀਲਾ ਸਾਹਿਬ, ਪਾਲੀ ਦੇਤਵਾਲੀਆ, ਜਿੰਨਾ ਵੀ ਅਸੀਂ ਬੈਠੇ ਹਾਂ। ਤਾਂ ਇੱਕ ਅਸੀਂ ਗਾਉਂਦਾ Punjab ਦੇ ਨਾਂ ਤੇ ਸ਼ੋਅ ਕੀਤਾ। ਤਾਂ ਉਦੋਂ ਅਸੀਂ ਨਵੇਂ ਗੀਤਕਾਰਾਂ ਨੂੰ, ਨਵੇਂ ਕਲਾਕਾਰਾਂ ਨੂੰ, ਨਵੇਂ ਸੰਗੀਤਕਾਰਾਂ ਨੂੰ ਮੌਕਾ ਦਿੱਤਾ। ਉਹਦਾ ਟਾਈਟਲ ਸੀਗਾ JLPL ਗਾਉਂਦਾ Punjab. ਤਾਂ ਉਦੋਂ ਅਸੀਂ ਜਗ੍ਹਾ ਜਗ੍ਹਾ ਗੀਤਕਾਰ ਮਿਲਣੀਆਂ ਕੀਤੀਆਂ, ਜਗ੍ਹਾ ਜਗ੍ਹਾ ਗਏ, ਉੱਥੇ ਜਾ ਕੇ ਗੀਤਕਾਰਾਂ ਦੀਆਂ ਮਿਲਣੀਆਂ, ਸਭ ਨੂੰ ਪਤਾ ਲੱਗਿਆ ਕਿ ਗੀਤਕਾਰਾਂ ਦੀ ਜਿਹੜੀ ਅਸਲ ਹਾਲਤ ਕੀ ਹੈ, ਉਹ ਕਿਹੜੀ ਗੁਰਬਤ ਦੀ ਜ਼ਿੰਦਗੀ ਜੀ ਰਹੇ ਨੇ। ਤਾਂ ਉਦੋਂ ਸਾਨੂੰ ਲੱਗਾ ਕਿ ਨਹੀਂ ਯਾਰ, ਗੀਤਕਾਰਾਂ ਵਾਸਤੇ ਵੀ ਕੁਛ ਕਰਨਾ ਚਾਹੀਦਾ। ਤੇ ਲੋੜ ਕਿਉਂ ਪਈ ਇਹ ਮੇਲਾ ਇਕੱਠਾ ਕਰਨ ਦੀ? ਕਿਉਂਕਿ ਅਸੀਂ ਇਹ ਪਹਿਲਾਂ ਇਹ ਵੀ ਸੋਚਿਆ ਸੀ ਕਿ ਆਪਾਂ ਦੁਬਾਰਾ ਜਗ੍ਹਾ ਜਗ੍ਹਾ ਜਾਈਏ, ਉਹਨਾਂ ਨੂੰ ਅਵੇਅਰਨੈਸ ਕਰੀਏ ਕਿ ਵੀ ਤੁਹਾਡਾ ਕਿੱਦਾਂ ਕਿੱਦਾਂ ਦਾ, ਜੋ ਤੁਹਾਡੇ ਕ੍ਰੈਡਿਟ ਨੇ, ਤੁਹਾਡੀ ਜਿਹੜੀ ਰਾਇਲਟੀ ਆ ਉਹ ਕਿੱਥੇ ਪਈ ਹੈ। ਪਰ ਉਹਦੇ ਨਾਲ ਗੱਲ ਨਹੀਂ ਬਣਦੀ ਹੁੰਦੀ। ਕਈ ਵਾਰੀ ਕੀ ਹੁੰਦਾ ਕਿ ਅਗਲੇ ਨੂੰ ਲੱਗਦਾ ਕਿ ਇਹ ਹੋਰ ਕੁਝ ਕਰ ਰਿਹਾ। ਫਿਰ ਅਸੀਂ ਸੋਚਿਆ ਕਿ ਇੱਕ ਸਮੂਹਿਕ ਇਕੱਠ ਕਰਕੇ ਫਿਰ ਅਸੀਂ ਇੱਕ ਮੀਟਿੰਗ ਕੀਤੀ ਸਾਰਿਆਂ ਨੇ ਬੈਠ ਕੇ, ਸੰਦੀਲਾ ਸਾਹਿਬ ਨੇ, ਜਿਹਨੇ ਅਸੀਂ ਬੋਰਡ ਤੇ ਬੈਠੇ ਹਾਂ, ਤਾਂ ਤੈਅ ਹੋਇਆ ਕਿ ਵੀ ਆਪਾਂ ਮੇਲਾ ਕਰਾਈਏ, ਮੇਲਾ ਗੀਤਕਾਰਾਂ ਦੇ ਨਾਂ ਤੇ ਥੱਲੇ, ਕਿ ਸਾਰੇ ਦੁਨੀਆ ਭਰ ਦੇ ਗੀਤਕਾਰ ਦੇ ਵਿੱਚ ਜੁੜਨ। ਹੁਣ ਮੇਲੇ ਦੀ ਕੀ ਰੂਪਰੇਖਾ ਹੋਏਗੀ, ਉਹਦੇ ਬਾਰੇ ਭੱਟੀ ਭੜੀਵਾਲਾ ਸਾਹਿਬ, ਜਿਹੜੇ ਕਿ ਮੁੱਖ ਕੋਆਰਡੀਨੇਟਰ ਨੇ ਮੇਲੇ ਦੇ, ਉਹ ਜਾਣਕਾਰੀ ਦੇਣਗੇ।
Punjab ਦੇ ਵਿੱਚ ਅਸੀਂ ਪਹਿਲਾਂ ਸੋਚਦੇ ਸੀ 200-300 ਬੰਦਾ ਆਉਣਾ ਹੈ। ਕਰਦੇ ਕਰਦੇ ਸਾਨੂੰ ਲੱਗਿਆ ਕਿ ਨਹੀਂ, 1000 ਤੋਂ ਉੱਤੇ, ਅੱਜ ਸਾਨੂੰ ਲੱਗਦਾ ਕਿ ਸ਼ਾਇਦ 2000 ਦੇ ਨੇੜੇ ਤੇੜੇ ਵੀ ਹੋ ਸਕਦੀ ਹੈ ਉਹ ਗਿਣਤੀ, ਕਿਉਂਕਿ ਪਿੰਡਾਂ ਦੇ ਵਿੱਚ ਜਿਹੜੀ ਆ ਜਦੋਂ ਸੱਥਾਂ 'ਚ ਗੱਲ ਚੱਲਣ ਲੱਗ ਜਾਵੇ ਤੇ ਪਿੰਡਾਂ 'ਚ ਹੁਣ ਅਕਸਰ ਗੱਲ ਕਰਦੇ ਨੇ ਕਿ ਉਹ ਗੀਤਕਾਰਾਂ ਦਾ ਇਕੱਠ ਹੋਣਾ 22 ਨੂੰ ਲੁਧਿਆਣੇ। ਪਿੰਡਾਂ ਵਾਲੇ ਇੱਦਾਂ ਕਹਿਣ ਲੱਗ ਗਏ ਵੀ 22 ਨੂੰ ਇਕੱਠ ਹੋ ਰਿਹਾ ਲੁਧਿਆਣੇ। ਸੋ ਇਹ ਗੱਲ ਬਹੁਤ ਦੂਰ ਤੱਕ ਚਲੇ ਗਈ। ਮੇਲਾ ਬਹੁਤ ਇਸ ਵੇਲੇ ਮੁਕਾਮ ਤੇ ਪਹੁੰਚ ਗਿਆ। ਤੇ ਮੇਲੇ ਬਾਰੇ ਮੈਂ ਥੋੜ੍ਹੀ ਜਿਹੀ ਜਾਣਕਾਰੀ ਦੇ ਦੇਵਾਂ ਕਿ ਇਹ ਕਰਾਉਣ ਦੀ ਲੋੜ ਕਿਉਂ ਪਈ, ਜਿਵੇਂ ਘੁਮਾਣ ਸਾਹਿਬ ਨੇ ਕਿਹਾ, ਕਿਉਂਕਿ ਗੀਤਕਾਰਾਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਹੜੀਆਂ ਸਾਡੇ ਤੋਂ ਪਹਿਲਾਂ ਵੀ ਸਦੀਆਂ ਤੋਂ ਚੱਲਦੀਆਂ ਆਈਆਂ ਨੇ। ਬਹੁਤ ਸਾਰੇ ਗੀਤਕਾਰ ਜਿਹੜੇ ਨੇ ਬੜੇ ਵੱਡੇ ਵੱਡੇ ਗਾਣੇ ਲਿਖੇ ਉਹਨਾਂ ਨੇ, ਬੜੇ ਹਿੱਟ ਵੀ ਹੋਏ, ਚੱਲੇ, ਪਰ ਵਿਚਾਰਿਆਂ ਕੋਲ ਜਾਣ ਲੱਗੇ ਬਹੁਤ ਸਾਰੇ ਗੀਤਕਾਰ ਸਾਡੇ ਜਿਹੜੇ ਨੇ ਉਹ ਜਾਂ ਇਲਾਜ ਪੱਖੋਂ ਚਲੇ ਗਏ ਤੇ ਜਾਂ ਉਹਨਾਂ ਦੀ ਕੋਈ ਸਾਂਭ ਸੰਭਾਲ ਨਹੀਂ ਹੋ ਸਕੀ, ਉਹ ਇਸ ਦੁਨੀਆ ਤੋਂ ਚਲੇ ਗਏ ਤੇ ਜਿਨ੍ਹਾਂ ਨੂੰ ਅਸੀਂ ਅੱਜ ਯਾਦ ਕਰਦੇ ਹਾਂ। ਸੋ ਇੱਕ ਤਾਂ ਸਾਡੀ ਸਭ ਤੋਂ ਵੱਡੀ ਗੱਲ ਸੀ ਕਿ ਅਸੀਂ ਕੋਈ ਨਾ ਕੋਈ ਇੱਕ ਪਲੇਟਫਾਰਮ ਐਸਾ ਕਰੀਏ ਇਕੱਠਾ, ਸਾਰੇ ਇਕੱਠੇ ਹੋਣ, ਪੂਰੇ ਵਰਲਡ ਦੇ ਗੀਤਕਾਰ, ਸਾਰੀ ਗੱਲ ਜਾਵੇ, ਕੋਈ ਨਾ ਕੋਈ ਸਰਕਾਰ ਨੂੰ ਅਸੀਂ ਕਹੀਏ ਕਿ ਇਹਨਾਂ ਦੀ ਕੋਈ ਬਾਂਹ ਫੜੋ, ਤਾਂ ਕਿ ਅਖੀਰਲੇ ਸਮੇਂ ਦੇ ਵਿੱਚ ਜਿਨ੍ਹਾਂ ਨੇ ਸਾਹਿਤ ਨੂੰ, ਸਮਾਜ ਨੂੰ ਐਡੀ ਵੱਡੀ ਦੇਣ ਦਿੱਤੀ ਹੁੰਦੀ ਹੈ, ਉਹਨਾਂ ਦੀ ਕੋਈ ਨਾ ਕੋਈ ਸੋਸ਼ਲ ਸਿਕਿਉਰਿਟੀ ਹੋ ਸਕੇ, ਉਹਨਾਂ ਨੂੰ ਮਹਿਸੂਸ ਹੋਵੇ ਕਿ ਸਾਡੇ ਪਿੱਛੇ ਕੋਈ ਖੜ੍ਹਾ ਹੈ। ਦੂਜੀ ਗੱਲ ਸਭ ਤੋਂ ਸੀ ਕਿ ਸਾਨੂੰ ਲੱਗਿਆ ਕਿ ਨਹੀਂ, ਸ਼੍ਰੋਮਣੀ ਗੀਤਕਾਰ ਅਵਾਰਡ, ਕਿਉਂਕਿ ਬਾਕੀ ਸਾਰੀਆਂ ਜਿਹੜੀਆਂ ਵੱਖ-ਵੱਖ ਕੈਟੇਗਰੀਆਂ ਉਹਨਾਂ 'ਚ ਅਵਾਰਡ ਦੀ ਮੰਗ ਹੈ, ਉਹਨਾਂ ਨੂੰ ਮਿਲਦਾ ਹੈ, ਪਰ ਸਾਡੇ ਗੀਤਕਾਰ ਜਿਹੜੇ ਨੇ ਉਹਨਾਂ ਨੂੰ ਹਲੇ ਤੱਕ ਇਹ ਸ਼੍ਰੋਮਣੀ ਗੀਤਕਾਰ ਦਾ ਅਵਾਰਡ ਨਹੀਂ ਮਿਲਦਾ। ਇਹ ਤੇ ਤੀਜੀ ਸਭ ਤੋਂ ਜਿਹੜੀ ਮੁੱਖ ਹੈ, ਕਿਉਂਕਿ ਗੀਤਕਾਰ ਨੂੰ ਕੀ ਹੈਗਾ ਕਿ ਉਹਦੀ ਪੱਕੀ ਕੋਈ ਇਨਕਮ ਦਾ ਸਾਧਨ ਨਹੀਂ ਹੁੰਦਾ ਤੇ ਰੋਇਲਟੀ ਦੇ ਰੂਪ ਦੇ ਵਿੱਚ ਗੀਤਕਾਰ ਨੂੰ ਇੱਕ ਸੰਸਥਾ ਹੈ, ਉਹ ਪੈਸੇ ਦਿੰਦੀ ਹੈ IPRS, ਤੇ ਰੋਇਲਟੀ ਆਉਂਦੀ ਹੈ ਜਿਹੜੇ ਗੀਤ। ਪਰ ਸਾਡੇ Punjab ਦੇ ਵਿੱਚ ਕੀ ਸੀ ਕਿ ਉਹਦੀ ਅਵੇਅਰਨੈਸ ਨਹੀਂ ਸੀ, ਕਿਸੇ ਨੂੰ ਪਤਾ ਨਹੀਂ ਸੀ ਉਹਦੇ ਬਾਰੇ। ਬਹੁਤ ਘੱਟ ਲੋਕਾਂ ਨੂੰ, ਜਿਨ੍ਹਾਂ ਨੂੰ ਪਤਾ ਸੀ ਉਹ ਮੈਂਬਰ ਨੇ, ਉਹਨਾਂ ਨੂੰ ਪੈਸੇ ਆਉਂਦੇ, ਪਰ ਉਹਨਾਂ ਨੂੰ ਵੀ ਓਨੇ ਨਹੀਂ ਆਉਂਦੇ ਜਿੰਨੇ ਆਉਣੇ ਚਾਹੀਦੇ ਨੇ। ਮਤਲਬ ਇਸ ਗੱਲ ਦੀ ਵੀ ਇੱਕ ਬਹੁਤ ਵੱਡਾ ਦੁੱਖ ਸੀ ਉਹਨੂੰ। ਇਹ ਸਾਰਾ ਕੁਝ ਇਕੱਠਾ ਕਰਕੇ ਅਸੀਂ ਇੱਕ ਪਲੇਟਫਾਰਮ ਤੇ ਸਾਰਿਆਂ ਦੇ ਸੁਣੀਆਂ ਜਿੰਨੀਆਂ ਪ੍ਰੋਬਲਮ ਨੇ ਆਪਾਂ ਮੇਲੇ ਸਾਂਝੀਆਂ ਕਰਾਂਗੇ ਬਾਕੀ ਦੀਆਂ, ਤੇ ਪੜਾਅਵਾਰ ਉਹਦੇ ਵਿੱਚ ਜਿਹੜੇ ਸਾਡੇ ਪ੍ਰਮੁੱਖ ਗੀਤਕਾਰਾਂ ਤੋਂ ਗਾਇਕ ਜਿਹੜੇ ਸਾਡੇ ਨੇ, ਜਿਵੇਂ ਸਾਡੇ 'ਚ ਸਤਿਕਾਰਯੋਗ ਪਾਲੀ ਭਾਜੀ ਬੈਠੇ ਨੇ, ਸੰਦੀਲਾ ਭਾਜੀ ਬੈਠੇ ਨੇ, ਜਾਂ ਦੇਵੀ ਮਖਸੂਸਪੁਰੀ ਜੀ, ਸਰਬਜੀਤ ਚੀਮਾ, ਜਾਂ ਆਪਾਂ ਹੋਰ ਵੀ ਜਿੰਨੇ ਨਾਮ ਲੈ, ਹੈਪੀ ਰਾਏਕੋਟੀ ਲੈ ਲਈਏ, ਜਾਂ ਇਹ ਲੋਕ ਉੱਥੇ ਪਰਫਾਰਮ ਕਰਨਗੇ ਸਾਰੇ। ਕਿਉਂਕਿ ਮੇਲਾ ਜਦੋਂ ਅਸੀਂ ਕੋਈ ਇਹਨੂੰ ਅਸੀਂ ਵੈਸੇ ਅਵੇਅਰਨੈਸ ਕੈਂਪ ਕਹਿੰਦੇ ਹਾਂ, ਕਿਉਂਕਿ ਗੀਤਕਾਰੀ ਨੂੰ ਦੱਸਣਾ ਸੀ ਕਿ ਗੀਤਕਾਰੀ ਹੁੰਦੀ ਕੀ ਹੈ। ਸਾਡੇ ਜਿਹੜੇ ਸੀਨੀਅਰ ਲੋਕ ਨੇ, ਜਿਹੜੇ ਸਾਡੇ ਉਸਤਾਦ ਲੋਕ ਨੇ, ਉਹ ਦੱਸਣਗੇ ਗੀਤਕਾਰੀ ਕੀ ਹੁੰਦੀ ਹੈ, ਉਹਨਾਂ ਦੇ ਗੀਤ ਕਿਉਂ 60 ਸਾਲ ਤੋਂ, 50 ਸਾਲ ਤੋਂ ਚੱਲਦੇ ਆ ਰਹੇ ਨੇ, ਅੱਜ ਵਾਲੇ ਗੀਤਕਾਰ ਦੇ ਗੀਤ ਕਿਉਂ 5 ਦਿਨ ਨਹੀਂ ਚੱਲਦੇ। ਇਹਦਾ ਫਰਕ ਦੱਸਣਾ ਨਵੇਂ ਬੱਚਿਆਂ ਨੂੰ ਤਾਂ ਕਿ ਉਹ ਸਿੱਖਣ, ਬਹੁਤ ਕੁਛ ਉਹ ਸਿੱਖਣ ਲਈ ਹੈਗਾ। ਉਹਨਾਂ ਨੂੰ ਆਪਣੇ ਹੱਕਾਂ ਦੀ ਜਾਣਕਾਰੀ ਮਿਲੂਗੀ, ਕਾਪੀਰਾਈਟ ਦੀ ਜਾਣਕਾਰੀ ਮਿਲੂਗੀ, ਕੀ ਕਰਨ ਉਹ, ਇਹ ਸਾਰਾ ਕੁਛ ਉਸ ਮੇਲੇ ਦਾ ਮੁੱਖ ਜਿਹੜਾ ਹੈਗਾ ਆਪਾਂ ਕਹਿ ਲਈਏ ਵੀ ਕੇਂਦਰ ਬਿੰਦੂ ਹੈ। ਤੇ ਉਹਦੇ ਵਿੱਚ ਆਪਾਂ ਸਾਰਿਆਂ ਨੇ ਬਾਹਰ ਤੋਂ ਵੀ, ਮੈਂ ਇਸ ਗੱਲ ਦੀ ਖੁਸ਼ੀ ਮਹਿਸੂਸ ਕਰਦਾ ਤੇ ਮੈਂ ਬਾਹਰ ਵਾਲਿਆਂ ਨੂੰ welcome ਕਰਦਾ। ਮੈਨੂੰ ਲੱਗਦਾ ਕਿ ਘੱਟੋ ਘੱਟ 15 ਤੋਂ 20 ਜਿਹੜੇ ਸਪੈਸ਼ਲ ਤੌਰ ਤੇ ਲੋਕ ਨੇ ਉਹ ਇਸ ਮੇਲੇ ਦੇ ਵਿੱਚ ਸ਼ਿਰਕਤ ਕਰਨ ਲਈ, ਕਿਸੇ ਨੇ ਟਿਕਟ ਅੱਗੇ ਵਧਵਾ ਲਈ ਜੇ ਇੰਡੀਆ ਆਇਆ ਹੋਇਆ ਸੀ, ਉਹਨੇ ਪਹਿਲਾਂ ਜਾਣਾ ਸੀ, ਉਹਨੇ ਅੱਗੇ ਜਾਂ ਕਿਸੇ ਨੇ ਬਾਹਰੋਂ ਆਉਣਾ ਸੀ, ਉਹਨੇ ਮੇਲੇ ਦੇ ਨੇੜੇ ਤੇੜੇ ਟਿਕਟ ਕਰਾ ਲਈ ਤਾਂ ਕਿ ਮੈਂ ਮੇਲੇ ਦਾ ਭਾਗ ਬਣ ਸਕਾਂ।
ਸੋ ਕੁੱਲ ਮਿਲਾ ਕੇ ਮੈਂ ਕਹਾਂ ਤਾਂ ਸਾਰਾ ਮੇਲਾ ਇੱਕ ਤੁਹਾਡੇ ਸਾਰਿਆਂ ਦੀ ਬਦੌਲਤ, ਸਾਡੇ ਸਹਿਯੋਗੀ ਸਾਥੀ, ਸਾਡੀ ਟੀਮ ਬੈਠੀ ਹੈ ਸਾਰੀ, ਇਹਨਾਂ ਨੇ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ। ਸਾਰੇ ਸਾਡੇ ਗੀਤਕਾਰਾਂ ਨੇ ਬਹੁਤ ਮਿਹਨਤ ਕੀਤੀ, ਜਿਨ੍ਹਾਂ ਨੇ ਮੀਡੀਆ ਦੇ ਉੱਤੇ ਹਰ ਇੱਕ ਪੋਸਟਾਂ ਨੂੰ ਸ਼ੇਅਰ ਕੀਤਾ। ਸੋ ਸਾਰਿਆਂ ਦੀ ਬਦੌਲਤ ਇਹ ਮੇਲਾ ਅੱਜ ਇੰਟਰਨੈਸ਼ਨਲ ਲੈਵਲ ਦਾ ਮੇਲਾ ਹੋਣ ਲੱਗਿਆ ਤੇ ਮੈਂ ਸਮੁੱਚੀ ਪੰਜਾਬੀਅਤ ਨੂੰ ਇਸ ਗੱਲ ਦਾ ਵਧਾਈ ਦਿੰਦਾ ਕਿ ਤੁਸੀਂ ਜੇ ਸਾਨੂੰ ਹੱਲਾਸ਼ੇਰੀ ਨਾ ਦਿੰਦੇ, ਹੋ ਸਕਦਾ ਅਸੀਂ ਇਸ ਲੈਵਲ ਤੱਕ ਨਾ ਪਹੁੰਚ ਸਕਦੇ।